ਪੰਜਾਬ ਦੇ ਪ੍ਰਸੰਗ 'ਚ ਵੀ ਤੇ ਸਿੱਖ ਭਾਈਚਾਰੇ ਦੇ ਪ੍ਰਸੰਗ 'ਚ ਵੱਡੀਆਂ ਜਿਹੜੀਆਂ ਸੰਸਥਾਵਾਂ ਨੇ, ਉਹ ਬੜੀਆਂ ਕੁਰਲਾ ਰਹੀਆਂ ਕਿ ਘੁਸਪੈਠ ਆ ਜਿਹੜੀ ਸ਼ੁਰੂ ਤੋਂ ਹੁਣ ਤੱਕ ਰਹੀ ਹੈ, ਪਰ ਕਈ ਥਾਵਾਂ ਦੇ ਉੱਤੇ BJP ਦੇ ਕਹਿਣ ਤੇ shiromani akali dal ਨੇ ਰੋਲ ਚੰਡੀਗੜ੍ਹ ਵਿੱਚ ਹੋਰ ਨਿਭਾਇਆ, ਚੋਣ ਜਿਹੜੀ ਮੇਅਰ ਦੀ ਹੋਣੀ ਸੀ, ਤੇ ਹੁਣ ਕਿਤੇ ਨਾ ਕਿਤੇ ਜਿਹੜੀ ਖਟਾਸ ਜਾਂ ਕਿਸੇ ਨਾ ਕਿਸੇ ਤਰ੍ਹਾਂ ਦੀਆਂ ਜਿਹੜੀਆਂ ਤਣਾਅਪੂਰਨ ਸਥਿਤੀ ਸਾਹਮਣੇ ਆ ਰਹੀ ਹੈ, ਇਹ ਕਿੱਧਰ ਨੂੰ ਲੈ ਕੇ ਜਾਏਗੀ ਗੱਲ ਜਿਹੜੀ ਹੈ ਚੱਲ ਰਹੀ ਹੈ ਸਿਆਸਤ ਘੱਟੋ ਘੱਟ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅੱਗੇ ਜਿਹੜੇ ਸੀ ਨਾ, ਜਿਹੜੇ ਐਂਟੀ ਬਾਦਲ ਸੀ ਪੰਜਾਬ ਦੇ ਵਿੱਚ, ਬਾਕੀ ਪੰਥਕ ਧਿਰਾਂ ਨੇ, ਉਹ ਕੀ ਕਹਿੰਦੀ ਹੁੰਦੀਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਤੇ ਅਕਾਲ ਤਖਤ ਦੇ ਵਿੱਚ RSS ਤੇ BJP ਦਾ ਬਹੁਤ ਦਖਲ ਆ। ਸਾਰੀ ਦੁਨੀਆ ਮੰਨਦੀ ਸੀ, ਲੇਕਿਨ shiromani akali dal ਨਹੀਂ ਸੀ ਮੰਨਦਾ। ਲੇਕਿਨ ਹੁਣ shiromani akali dal ਵੀ ਮੰਨਣ ਵਾਸਤੇ ਮਜਬੂਰ ਹੋ ਗਿਆ। ਜਦ BJP ਨੇ ਹਰਿਆਣੇ ਚੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹ ਲਈ, ਜਦ BJP ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹ ਲਈ, ਤਾਂ ਹੁਣ ਮਹਾਰਾਸ਼ਟਰ ਦਾ ਜਿਹੜਾ ਬੋਰਡ ਆ ਉਹ ਵੀ ਖੋਹ ਲਿਆ। ਇਹਦਾ ਮਤਲਬ ਹੈ ਕਿ ਜਿਹੜੇ ਪਹਿਲਾਂ ਕਹਿੰਦੇ ਸੀ ਨਾ ਕਿ ਜਿਹੜੇ RSS ਤੇ BJP ਦਾ ਸਿੱਖ ਕੌਮ, ਸਿੱਖ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਬਹੁਤ ਆ, ਉਹ ਸਾਬਤ ਹੋ ਚੁੱਕਾ। ਜਦੋਂ ਉਹ ਜਿਹੜੇ ਨਾਨਕਸ਼ਾਹੀ ਕੈਲੰਡਰ ਜਿਨ੍ਹਾਂ ਨੇ ਬਣਾਇਆ ਸੀ ਪੁਰੇਵਾਲ ਸਾਹਿਬ, ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਉਹ ਲਾਗੂ ਰੋਕਿਆ ਗਿਆ। ਉਦੋਂ ਇਲਜ਼ਾਮ ਲੱਗੇ ਸੀ ਕਿ RSS ਦਾ ਹੱਥ ਆ ਉਦੋਂ, ਕਿਉਂਕਿ ਅਕਾਲੀ ਦਲ ਮੰਨਦਾ ਨਹੀਂ ਸੀ। ਹੁਣ ਆ ਜਿਹੜਾ ਸਾਹਮਣੇ ਆ ਗਏ ਨਾ ਵੀ ਆ ਸਭ ਕੁਝ ਹੋ ਰਿਹਾ, ਹਰਿਆਣਾ ਕਮੇਟੀ ਖੋਹੀ ਗਈ, ਦਿੱਲੀ ਕਮੇਟੀ ਖੋਹੀ ਗਈ, ਤੇ ਹੁਣ ਆ ਵੀ ਬੋਰਡ ਵੀ ਖੋਹਿਆ ਗਿਆ। ਉਹਨਾਂ ਅਮੈਂਡਮੈਂਟ ਹੀ ਕਰ ਲਈ ਹੈਗੀ ਹੈ। ਹਾਲਾਂਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ harjinder singh dhami ਦੀ ਅਗਵਾਈ 'ਚ ਅਕਾਲੀ ਦਲ ਨੇ ਧਰਨਾ ਦਿੱਤਾ ਹੈਗਾ, ਉੱਥੇ ਪ੍ਰੋਟੈਸਟ ਕੀਤਾ, ਮਹਾਰਾਸ਼ਟਰ ਸਰਕਾਰ ਨੂੰ ਕਿਹਾ ਕਿ ਇਹ ਤੁਸੀਂ ਸਰਾਸਰ ਧੱਕਾ ਦਖਲਅੰਦਾਜ਼ੀ ਆ ਸਿੱਖ ਕੌਮ ਦੇ ਵਿੱਚ, ਕਿਉਂਕਿ ਕਦੀ ਸਿੱਖ ਕੌਮ ਨੇ ਨਾ ਮੁਸਲਮਾਨ ਭਾਈਚਾਰੇ 'ਚ, ਮੁਸਲਮ ਫਿਰਕੇ 'ਚ, ਨਾ ਹਿੰਦੂ ਧਰਮ ਦੇ ਵਿੱਚ, ਨਾ ਈਸਾਈ ਧਰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਕੀਤੀ ਹੈਗੀ। ਸਿੱਖ ਧਰਮ ਤੇ ਹਮੇਸ਼ਾ ਸਵੇਰੇ ਸ਼ਾਮ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਸਰਬੱਤ ਦੇ ਭਲੇ ਦੀ ਅਰਦਾਸ ਕਰਦਾ। ਕੋਈ ਹੋਰ ਧਰਮ ਦਾ ਤਾਂ ਕਦੀ ਸੁਣਿਆ ਨਹੀਂ ਕਿ ਕਰਦਾ ਹੋਊਗਾ ਕਿ ਨਹੀਂ ਕਰਦਾ ਹੋਊਗਾ, ਪਰ BJP ਸਿੱਖ ਕੌਮ ਦੇ ਵਿੱਚ ਦਖਲਅੰਦਾਜ਼ੀ ਦੇ ਰਹੀ ਆ, ਇਹ ਤੇ ਫਿਰ ਪੰਜਾਬ ਦੇ ਇਲੈਕਸ਼ਨ ਕਿਵੇਂ ਜਿੱਤੋਗੇ?
ਜੇ shiromani akali dal ਨੇ ਮੰਨਣਾ ਸ਼ੁਰੂ ਹੀ ਕਰ ਦਿੱਤਾ ਹੈ ਕਿ ਘੁਸਪੈਠ ਹੋ ਰਹੀ ਹੈ, ਦਖਲਅੰਦਾਜ਼ੀ ਹੋ ਰਹੀ ਹੈ, ਤਾਂ ਫਿਰ ਉਦੋਂ ਸਹਾਰਾ ਕਿਉਂ ਲੈ ਲਿਆ ਗਿਆ? ਚੰਡੀਗੜ੍ਹ ਵਾਲੇ ਮਸਲੇ ਦੇ ਵਿੱਚ ਕੀ ਬਣਿਆ?
ਅੱਗੇ ਕਹਿੰਦੇ ਸੀ ਕਿ ਧਰਮ ਉੱਪਰ ਹੋਣਾ ਚਾਹੀਦਾ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਪਰ shiromani akali dal ਨੇ ਮੀਰੀ ਪੀਰੀ ਦਾ ਸਿਧਾਂਤ ਹੀ ਬਦਲ ਦਿੱਤਾ ਹੈਗਾ। ਇਹਨਾਂ ਨੇ ਸਿਆਸਤ ਉੱਪਰ ਰੱਖ ਲਈ, ਧਰਮ ਥੱਲੇ ਰੱਖ ਲਿਆ ਹੈਗਾ। ਉਹ ਹੁਣ ਸਿਆਸਤ ਦੀਆਂ ਵਿੱਚ ਸੰਭਾਵਨਾ ਬਣੀਆਂ ਰਹਿੰਦੀਆਂ ਹੈਗੀਆਂ। ਹੁਣ ਜਿਹੜੀ ਪਿੱਛੇ ਜੇ ਨਗਰ ਨਿਗਮ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਜਿਹੜੀ BJP ਨੇ ਲੁੱਟੀ ਆ ਔਰ ਸੁਪਰੀਮ ਕੋਰਟ ਨੂੰ ਵੀ ਦਰਦ ਹੋਇਆ, ਉਹਦੇ 'ਚ ਦੱਸਿਆ ਜਾ ਰਿਹਾ ਕਿ ਜਿਹੜੇ BJP ਦੇ ਕੌਮੀ ਪ੍ਰਧਾਨ ਨੇ JP Nadda ਸਾਹਿਬ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਫੋਨ ਕੀਤਾ ਹੈਗਾ। ਨੀਂਹ ਤੇ ਬੱਝ ਗਈ ਹੈਗੀ ਆ ਕਿ ਪੰਜਾਬ ਦੇ ਵਿੱਚ ਗੱਠਜੋੜ ਹੋਏਗਾ shiromani akali dal ਔਰ BJP ਦਾ। ਜਿਹੜੇ ਇੱਥੇ shiromani akali dal ਦੇ ਜਿਹੜੇ ਕੌਂਸਲਰ ਨੇ, ਉਹਨਾਂ ਨੇ ਵੋਟ ਪਾਈ ਆ BJP ਨੂੰ, ਨਹੀਂ ਤੇ ਉਹ ਬਾਹਰ ਰਹਿ ਸਕਦੇ ਸੀ। ਇਹਦਾ ਮਤਲਬ ਹੈ ਕਿ ਇਹ ਹੈ, ਹੁਣ shiromani akali dal ਪੁੱਛਣਾ ਚਾਹੀਦਾ ਕਿ ਸਾਨੂੰ ਤੁਸੀਂ ਵੋਟਾਂ ਵੀ ਪਵਾ ਲਈਆਂ, ਔਰ ਦੂਜਾ ਸਾਨੂੰ ਸਾਡੇ ਧਰਮ ਦੇ ਵਿੱਚ ਵੀ ਦਖਲਅੰਦਾਜ਼ੀ ਦੇ ਰਹੇ ਨੇ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਲੰਮੇ ਸਮੇਂ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਟਾਈਮ ਮੰਗ ਰਹੇ ਨੇ, ਦੇਸ਼ ਦੇ ਗ੍ਰਹਿ ਮੰਤਰੀ ਕੋਲ ਟਾਈਮ ਮੰਗ ਰਹੇ, ਉਹਨਾਂ ਨੂੰ ਕੋਈ ਸੁਖਬੀਰ ਸਿੰਘ ਬਾਦਲ ਉਹ ਨਹੀਂ ਕਿ ਅਸੀਂ ਤਾਂ ਵੋਟ ਪਾਵਾਂਗੇ, ਪਹਿਲਾਂ ਸਾਨੂੰ ਟਾਈਮ ਦਿਵਾਓ, ਅਸੀਂ ਗੱਲ ਕਰਨੀ ਆ ਵੀ ਸਾਡੇ ਕੋਲ ਕਿਵੇਂ ਹਰਿਆਣੇ ਦੇ ਵਿੱਚ ਤੁਸੀਂ ਕਬਜ਼ਾ ਕੀਤਾ ਸਾਡੀ ਕਮੇਟੀ ਤੇ, ਦਿੱਲੀ 'ਚ ਕਿਵੇਂ ਤੁਸੀਂ ਕਬਜ਼ਾ ਕੀਤਾ। ਸ਼੍ਰੋਮਣੀ ਅਕਾਲੀ ਦੀ ਪ੍ਰੋਬਲਮ ਇਹੀ ਹੈ ਕਿ BJP ਨੇ ਜਿਉਂ-ਜਿਉਂ ਇਹਨਾਂ ਨੇ ਅਨਕੰਡੀਸ਼ਨਲ ਸਮਝੌਤੇ ਕੀਤੇ ਨਾ, ਉਦੋਂ ਪੰਥ ਦਾ ਨੁਕਸਾਨ ਹੋਇਆ। ਜੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਅਨਕੰਡੀਸ਼ਨਲ ਸਮਝੌਤਾ ਨਾ ਕਰਦੇ 1996 ਦੇ ਵਿੱਚ, ਨਾ ਵਾਜਪਾਈ ਸਾਹਿਬ ਨੂੰ ਦਿੰਦੇ ਸਮਰਥਨ, ਉਦੋਂ ਜੋ ਕੋਈ ਮਰਜ਼ੀ ਕਰਵਾ ਲੈਂਦੇ ਹੈਗੇ, ਸਟੇਟ ਵਾਸਤੇ ਕਰਵਾ ਲੈਂਦੇ, ਪੰਥ ਵਾਸਤੇ ਕਰਵਾ ਲੈਂਦੇ ਹੈਗੇ, ਪਰ ਹੁਣ ਫਿਰ ਤੁਸੀਂ ਉਹੀ ਗਲਤੀ ਦੁਹਰਾ ਰਹੇ ਹੋ। ਇਸ ਕਰਕੇ ਇਹ ਜਿਹੜਾ ਨਾ ਕਿ ਜਿਵੇਂ ਅੱਜ ਬਿਕਰਮ ਸਿੰਘ ਮਜੀਠੀਆ ਦੀ ਗੁਰਦਾਸਪੁਰ ਤੋਂ ਸਟੇਟਮੈਂਟ ਆ ਗਈ ਕਿ ਪੰਜਾਬ ਤੇ ਦੇਸ਼ ਨੂੰ ਬਚਾਉਣ ਵਾਸਤੇ ਅਸੀਂ ਸਮਝੌਤਾ ਕਿਸੇ ਨਾਲ ਵੀ ਕਰ ਸਕਦੇ, ਕਿਸੇ ਨਾਲ ਕਿਵੇਂ ਕਰ ਸਕਦੇ ਹੋ? BJP ਨਾਲ ਕਰ ਸਕਦੇ, ਕਾਂਗਰਸ ਨਾਲ ਤੇ ਤੁਸੀਂ ਕਰ ਨਹੀਂ ਸਕਦੇ। ਕਾਂਗਰਸ ਨੂੰ ਤੁਸੀਂ ਕਾਤਲ ਜਮਾਤ ਕਹਿੰਦੇ ਹੋ, ਉਹਦੇ ਨਾਲ ਸਮਝੌਤਾ ਤੇ ਤੁਹਾਡਾ ਹੋ ਵੀ ਨਹੀਂ ਸਕਦਾ। ਪਰ ਇਹ ਤੇ ਹੋਈ ਨਾ BJP ਤੋਂ ਤੁਸੀਂ ਚਾਹੁੰਦੇ ਕਿ ਸਾਡਾ ਸਮਝੌਤਾ ਹੋ ਜੇ, ਪਰ ਇੱਕ ਪਾਸੇ ਤੁਸੀਂ ਕਹਿ ਰਹੇ ਕਿ BJP ਦਖਲ। ਅੱਜ ਜਿਹੜਾ ਧਰਨਾ ਦਿੱਤਾ ਇਹ ਸੁਖਬੀਰ ਸਿੰਘ ਬਾਦਲ ਨੂੰ ਦੇਣਾ ਚਾਹੀਦਾ ਸੀ ਜਾ ਕੇ ਮਹਾਰਾਸ਼ਟਰ ਦੇ ਵਿੱਚ। ਮਹਾਰਾਸ਼ਟਰ ਵੀ ਕਿਉਂ ਜਾਂਦੇ? ਮਹਾਰਾਸ਼ਟਰ ਤੋਂ ਪਹਿਲਾਂ ਦਿੱਲੀ ਆ ਜਾਂਦਾ, 3.5 ਘੰਟੇ ਲੱਗਦੇ ਦਿੱਲੀ ਦੇ, ਉੱਥੇ ਜਾ ਕੇ ਧਰਨਾ ਦਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬੂਹੇ ਅੱਗੇ ਤੇ ਹੋਮ ਮਿਨਿਸਟਰ ਦੇ ਬੂਹੇ ਅੱਗੇ ਕਿ ਤੁਸੀਂ ਆ ਜਿਹੜੇ ਸਿੱਖ ਧਰਮ ਦੇ ਵਿੱਚ ਦਖਲਅੰਦਾਜ਼ੀ ਦੇ ਰਹੇ ਹੋ ਉਹਨੂੰ ਬੰਦ ਕਰੋ। ਔਰ ਵੇਖੋ ਸਭ ਤੋਂ ਵੱਡੀ ਗੱਲ ਆ ਕਿ ਜਿਹੜੇ BJP ਦੇ ਵਿੱਚ ਸਿੱਖ ਚਿਹਰੇ ਨੇ ਸਾਰੇ ਸੁਸਰੀ ਵਾਂਗੂ ਸੌਂ ਗਏ ਨੇ, ਬੋਲੇ ਨਹੀਂ ਹੈਗੇ। ਤੇ ਜੇ ਕਿਤੇ ਇਹੋ ਕੁਝ ਹਰਕਤ ਕੋਈ ਹੋਰ ਕਰ ਦਿੰਦਾ ਹੈਗਾ ਤੇ ਫਿਰ ਟਵੀਟ ਤੇ ਟਵੀਟ ਆਉਣੇ, ਜਿਵੇਂ ਤੀਰ ਤੇ ਤੀਰ ਛੱਡਣੇ ਹੈਗੇ ਸੀ ਕਿ ਜੀ ਕਾਂਗਰਸ ਜਮਾਤ ਇਹਨਾਂ ਨੇ ਗੁਰਧਾਮ ਢਾਏ ਨੇ, 84 ਕਤਲੇਆਮ, ਅਕਾਲ ਤਖਤ ਢਾਇਆ, ਦਰਬਾਰ ਸਾਹਿਬ ਤੇ ਹਮਲਾ, ਹੁਣ ਸਿੱਖ ਕੌਮ ਦੇ ਦਖਲਅੰਦਾਜ਼ੀ। ਤੇ ਜੇ BJP ਕਰੇ ਹੈਗੇ ਫਿਰ ਚੁੱਪ ਕਰ ਜਾਂਦੇ ਨੇ। ਇਹ ਜਿਹੜੀ BJP ਦੇ ਵਿੱਚ ਵੀ ਜਿਹੜੇ ਸਿੱਖ ਨੇ ਡਬਲ ਸਿਆਸਤ ਕਰਦੇ ਹੈਗੇ ਨੇ। ਪਰ ਇੱਕ ਪਾਸੇ ਸੁਨੀਲ ਜਾਖੜ ਸਾਹਿਬ ਜਿਹੜੇ BJP ਦੇ ਇਸ ਟਾਈਮ ਸੂਬਾ ਪ੍ਰਧਾਨ ਜਾਂ BJP ਦੇ ਨਾਲ ਜਿਹੜੇ ਲੋਕ ਜੁੜੇ ਨੇ, ਉਹ ਲੋਕ ਉਹ ਕੀ ਕਰਨਗੇ? ਉਹ ਵੀ ਚੁੱਪ ਕਰਕੇ ਸੌਂ ਗਏ ਨੇ। ਕਹੋ ਨਾ ਕਿ ਇਹ ਸਟੇਟਮੈਂਟ ਇਕਬਾਲ ਸਿੰਘ ਲਾਲਪੁਰੇ ਨੂੰ ਨੋਟਿਸ ਲੈਣਾ ਚਾਹੀਦਾ ਸੀ। ਮਨਜਿੰਦਰ ਸਿੰਘ ਸਿਰਸਾ ਚਲੋ ਜਿੰਨੇ ਕੀ ਉਹਨਾਂ ਕੋਲ ਪਾਵਰ ਹੈ ਉਹਨਾਂ ਦਾ ਟਵੀਟ ਕਰਨਾ ਬਣਦਾ ਸੀ। ਸੁਨੀਲ ਜਾਖੜ ਸਾਹਿਬ ਸੂਬਾ ਪ੍ਰਧਾਨ ਇੱਕ ਮੰਨੇ ਜਾਂਦੇ ਨੇ, ਇੱਕ ਸੈਕੂਲਰ ਲੀਡਰ ਮੰਨੇ ਜਾਂਦੇ ਨੇ, ਘੱਟੋ ਘੱਟ ਉਹਨਾਂ ਦਾ ਵੀ ਟਵੀਟ ਬਣਦਾ ਸੀ। ਮੰਨ ਲਓ ਕੈਪਟਨ ਅਮਰਿੰਦਰ ਸਿੰਘ ਹੋਣੀ ਤੇ ਹੁਣ ਸੌਂ ਹੀ ਗਏ ਨੇ, ਪਰ ਜਿਹੜੇ ਮੋਹਰੀ ਹੈਗੇ ਨੇ ਘੱਟੋ ਘੱਟ ਉਹਨਾਂ ਨੂੰ ਚਾਹੀਦਾ ਕਿ BJP ਨੂੰ ਸਿੱਖ ਕੌਮ ਦੇ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ।